ਰੋਣਾ ਨਹੀਂ ਹੈ ਵੀਰ, ਤੇਰੇ ਨਾਲ ਹੈ, ਸਾਰੇ ਪਿੰਡ ਇਲਾਕੇ ਦੇ ਨਾਲ ਹੈ, ਰੋਣਾ ਨਹੀਂ ਹੈ, ਟੈਨਸ਼ਨ ਨਾ ਲਓ ਤੁਸੀਂ, ਬੇਫਿਕਰ ਹੋ ਜਾਓ। ਹੁਣ ਰੋ ਕੇ ਕੁਛ ਨਹੀਂ ਬਣਨਾ। ਜਿਹਨੇ ਕੋਈ ਗਲਤੀ ਕਰਨੀ ਸੀ, ਜਿਹਨੇ ਕੋਈ ਸ਼ਰੀਕਬਾਜ਼ੀ ਕਰਨੀ ਸੀ, ਜਿਹਨੇ ਕੋਈ ਅੱਗ ਲਾਈ ਹੈ, ਉਹਨੂੰ ਤਾਂ ਉਹਨੂੰ ਨਤੀਜਾ ਪਰਮਾਤਮਾ ਨੇ ਦੇਣਾ। ਪਰਿਵਾਰ ਨੂੰ ਲੱਗ ਗਿਆ ਪਤਾ ਕਰ
ਹਾਂ ਜੀ।
ਕੌਣ ਕੌਣ ਹੈ ਬਾਈ ਘਰ 'ਚ?
ਫਾਰਮ ਬ੍ਰਿਗੇਡ ਆਈ, ਸਭ ਕੁਛ ਆਇਆ।
ਕੋਈ ਨਹੀਂ ਬਾਈ, ਰੋਣਾ ਨਹੀਂ। ਤਾਂ ਹੋਰ ਕਿੰਨੀ ਕੁ ਜ਼ਮੀਨ ਤੁਹਾਡੇ ਕੋਲ?
ਬਾਈ ਦੀ ਜੀ।
ਤਿੰਨ ਕਿੱਲੇ ਸੀ। ਜਿੰਨੇ ਦਰਸ਼ਕ ਸਾਡੇ ਦੇਖ ਰਹੇ ਨੇ, ਵੱਧ ਤੋਂ ਵੱਧ ਇਹ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਤਿੰਨ ਏਕੜ ਹੀ ਇਸ ਕਿਸਾਨ ਕੋਲ ਜ਼ਮੀਨ ਸੀ, ਜੋ ਕਿ ਕਿਸੇ ਸ਼ਰੀਕ ਨੇ ਅੱਗ ਲਾ ਦਿੱਤੀ, ਕਣਕ ਸੜ ਕੇ ਸੁਆਹ ਹੋ ਗਈ। ਇਹ ਸੜ ਕੇ ਸੁਆਹ ਹੋ ਗਏ ਬਿਲਕੁਲ ਦਾਣੇ। ਤੁਸੀਂ ਦੇਖੋ ਕਿ ਨਾਲ ਦੀ ਨਾਲ ਤਸਵੀਰ ਦਿਖਾਉਂਦੇ ਹਾਂ ਕਿ ਕਿੰਨੀ ਮੋਟੀ ਕਣਕ ਸੀ, ਕਿ ਇਹ ਬਹੁਤ ਵਧੀਆ ਜਿਹੜੀ ਲੱਗ ਰਹੀ ਹੈ ਕਿ ਫਸਲ ਇਹਦੇ ਵਿੱਚ ਕਣਕ ਦੀ ਹੋਈ ਹੋਏਗੀ। ਕਣਕ ਦੀ ਫਸਲ ਪੱਕੀ ਹੋਈ ਹੈ, ਜਗ੍ਹਾ ਜਗ੍ਹਾ ਤੋਂ ਅੱਗ ਲੱਗਣ ਦੀਆਂ ਘਟਨਾਵਾਂ ਆ ਰਹੀਆਂ ਨੇ, ਜਿਸ ਨੂੰ ਲੈ ਕੇ ਕਿਸਾਨ ਦੀ ਛੇ ਮਹੀਨੇ ਦੀ ਪਾਲੀ ਹੋਈ ਪੁੱਤਾਂ ਵਰਗੀ ਫਸਲ ਜਦੋਂ ਅੱਗ ਦੇ ਨਾਲ ਸੜ ਕੇ ਸੁਆਹ ਹੁੰਦੀ ਹੈ ਤਾਂ ਧਾਹਾਂ ਭੁੱਬਾਂ ਨਿਕਲਦੀਆਂ ਨੇ ਕਿ ਕਿਸਾਨ ਨੇ ਬੜੀ ਮਿਹਨਤ ਦੇ ਨਾਲ ਉਸ ਕਣਕ ਨੂੰ ਪਾਣੀ ਲਗਾਇਆ, ਵੱਡਾ ਕੀਤਾ, ਉਸ ਤੋਂ ਬਾਅਦ ਜਾ ਕੇ ਜਦੋਂ ਹੁਣ ਕੱਟਣ ਦੀ ਸਮਾਂ ਆਉਂਦਾ ਤਾਂ ਅਚਾਨਕ ਜਦੋਂ ਅੱਗ ਲੱਗਣ ਦੀ ਘਟਨਾ ਆਉਂਦੀ ਹੈ ਤਾਂ ਉਸ ਤੋਂ ਬਾਅਦ ਸਮਝੋ ਕਿ ਕਿਸਾਨ ਮਰੀ ਜਾਂਦਾ ਇੱਕ ਤਰ੍ਹਾਂ ਦਾ, ਕਿਉਂਕਿ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਅਸੀਂ ਖੜ੍ਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਰੁੜਕੀ ਖਾਮ ਦੇ, ਜਿੱਥੇ ਕਿ ਕਈ ਏਕੜ ਜ਼ਮੀਨ ਦੇ ਵਿੱਚ ਉਹ ਕਣਕ ਖੜ੍ਹੀ ਸੀ, ਸੜ ਕੇ ਸੁਆਹ ਹੋ ਗਈ। ਤਸਵੀਰ ਪਹਿਲਾਂ ਦਿਖਾ ਦਿੰਦੇ ਹਾਂ ਕਿ ਇਹ ਜਿਹੜੇ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ ਤਾਂ ਇਸ ਜਗ੍ਹਾ ਦੇ ਉੱਤੇ ਅੱਗ ਲੱਗੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਵੀ ਜੁੜਨਗੇ ਜਿਨ੍ਹਾਂ ਦੀ ਇਹ ਫਸਲ ਸੜੀ ਹੈ। ਬਿਲਕੁਲ ਵਿੱਚ ਦੱਸਿਆ ਜਾਏ ਤਿੰਨ ਏਕੜ ਕਣਕ ਜਿਹੜੀ ਬਿਲਕੁਲ ਪੱਕੀ ਹੋਈ ਸੀ, ਕੱਟਣ ਦੇ ਕਿਨਾਰੇ ਸੀ, ਉਹ ਸੜ ਕੇ ਸੁਆਹ ਹੋਈ ਹੈ। ਦੂਜੇ ਪਾਸੇ ਨਾੜ ਹੈ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਠੇਕੇ ਜ਼ਮੀਨ ਲਈ ਹੋਈ ਸੀ, ਉਹ ਵੀ ਕਈ ਏਕੜ ਸੜ ਚੁੱਕੇ ਨੇ, ਜਿਸ ਨੂੰ ਲੈ ਕੇ ਕਿਸਾਨ ਨਾਲ ਗੱਲਬਾਤ ਕਰਾਂਗੇ ਕਿੰਨਾ ਕੁ ਵੱਡਾ ਘਾਟਾ ਪਿਆ ਜਾਂ ਫਿਰ ਅੱਗ ਲੱਗਣ ਦਾ ਕਾਰਨ ਕੀ ਹੈ। ਕਈ ਤਰ੍ਹਾਂ ਦੇ ਕਾਰਨ ਹੁੰਦੇ ਨੇ। ਪਹਿਲਾਂ ਕਿਸਾਨਾਂ ਦੀਆਂ ਜਦੋਂ ਵੀ ਖਬਰਾਂ ਆਉਂਦੀਆਂ ਨੇ ਕਿ ਕੋਈ ਕਹਿੰਦਾ ਕਿ ਸ਼ਾਰਟ ਸਰਕਟ ਦੇ ਨਾਲ ਹੋਇਆ ਜਾਂ ਫਿਰ ਕਿਸੇ ਨੇ ਬੀੜੀ ਸਿਗਰਟ ਗਿਰਾ ਦਿੱਤੀ, ਉਸ ਤੋਂ ਬਾਅਦ ਜਾ ਕੇ ਇਹ ਜਿਹੜੀ ਅੱਗ ਲੱਗੀ ਹੈ। ਪਰ ਇਹ ਮਾਮਲਾ ਕੀ ਹੈ, ਪੂਰੀ ਗੱਲਬਾਤ ਕਰਾਂਗੇ। ਰੁੜਕੀ ਖਾਮ ਦੇ ਸਾਡੇ ਨਾਲ ਕਿਸਾਨ ਸਾਡੇ ਨਾਲ ਨੇ। ਬਾਈ ਜੀ, ਕਿੰਨੇ ਏਕੜ ਜ਼ਮੀਨ ਸੀ ਆਪਣੀ ਜਿਹਦੇ ਵਿੱਚ ਫਸਲ ਕਣਕ ਦੀ ਸੀ, ਕਿੰਨੇ ਨਾੜ ਸੀ, ਕਿਵੇਂ ਹੋਇਆ ਸਾਰਾ?
ਤਿੰਨ ਤਿੰਨ ਏਕੜ ਜ਼ਮੀਨ ਕਾ ਆਪਾਂ ਆਪਣਾ ਕਣਕ ਦੀ ਦੀ ਆ, ਦੋ ਏਕੜ ਨਾੜ ਦੀ।
ਹੂੰ ਅੱਛਾ,
ਇਹ ਅੱਗ ਉਹ ਉੱਥੇ ਦੇ ਭਈਏ ਦੱਸਦੇ ਸਾਨੂੰ ਵੀ ਦੋ ਬੰਦੇ ਆਏ ਉੱਥੇ, ਤਿੰਨ ਤੇ ਮੋਟਰਸਾਈਕਲ ਪਰ ਜੇ ਅੱਗ ਲੱਗੀ ਹੈ, ਲਾ ਕੇ ਅੱਗ ਉਹ ਇੱਧਰ ਪਿੱਛੇ ਨੂੰ ਮੁੜ ਗਏ।
ਹਾਂ, ਹੂੰ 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 ਇਹ ਅੱਗ ਲਾਈ ਗਈ ਹੈ ਕਿ ਲੱਗੀ ਹੈ?
ਆਈ ਲਾਈ ਗਈ ਹੈ।
ਕਿਸੇ ਦੁਸ਼ਮਣ ਨੇ ਲਾਈ ਹੈ? ਕਿਵੇਂ?
ਹੁਣ ਪਤਾ ਨਹੀਂ ਦੁਸ਼ਮਣ ਦਾ ਕੌਣ ਤਾ ਜੀ।
ਕੋਈ ਸ਼ਰੀਕਬਾਜੀ, ਕੋਈ ਕਿਸ ਤਰੀਕੇ ਨਾਲ
ਨਹੀਂ, ਇਹੀ ਜਿਹੀ ਇਹੀ ਕੋਈ ਗੱਲਬਾਤ ਨਹੀਂ ਹੈ।
ਕੋਈ ਪਛਾਣ ਹੋਈ ਨਾ ਬੰਦਿਆਂ ਦੀ ਜਿਹੜੇ ਬੰਦੇ ਨੇ ਲਾਏ?
ਉਹ ਦੂਰ ਤੇ ਨਾ ਬਈਏ, ਉਹ ਲਾ ਕੇ ਆਪਣੇ ਕੋਲੇ ਗੱਠੇ ਪਰਦੇ, ਉਹ ਦੇਖੋ।
ਅੱਛਾ,
ਬਈਏ ਪਰ ਪਿਆਜ਼ ਪੱਟ ਰਹੇ, ਬਈਆਂ ਦੱਸਿਆ।
ਹੂੰ,
ਬਈਏ ਨੇ ਇੰਨੇ ਗੱਲ ਦੱਸੀ ਵੀ ਦੋ ਤਿੰਨ ਬੰਦੇ ਤੇ ਦੋ ਮੋਨੇ ਇੱਕ ਸਰਦਾਰ ਆਪ।
ਅੱਛਾ, ਉਹ ਆਪ ਲਾਣ ਆਏ।
ਹਾਂ ਜੀ।
ਅੱਛਾ,
ਉਹ ਲਾ ਕੇ ਆਏ ਆਏ- ਆਏ ਮੁੜ ਗਏ ਪਿੰਡ ਪਿੱਛੇ ਨੂੰ।
ਤੇ ਫਿਰ ਇੱਕੋ ਦਮ ਹਵਾ ਚੱਲ ਰਹੀ ਜਿਸ ਤਰੀਕੇ ਨਾਲ ਸਾਰੀ ਸੜ ਕੇ ਸੁਆਹ ਹੋ ਗਈ।
ਹਾਂ, ਤਾਂ ਪੰਦਰਾਂ ਮਿੰਟ ਬਾਅਦ ਟਰੈਕਟਰ ਲੈ ਕੇ ਕਦੋਂ ਉਹ ਖੜਾ ਦੇਖੋ ਪਿੱਛੇ।
ਫਾਰਮ ਫਾਰਮ ਰੇਟ ਵੀ ਆਈ ਹੈ।
ਅੱਛਾ ਜੀ, ਅੱਛਾ,
ਹਵਾ ਨਾਲ ਅੱਗੇ ਬਹੁਤ ਜ਼ਿਆਦਾ ਫੈਲ ਗਈ।
ਹਵਾ ਨਾਲ ਹਵਾ ਨਾਲ ਜਿੰਨਾ ਮੈਂ ਟਰੈਕਟਰ ਲੈ ਕੇ ਇਹਨਾਂ ਸਿਰ ਉੱਧਰ ਚਲੇ ਗਈ ਤੇ ਪਿੱਛੇ।
ਕਿੰਨਾ ਕੁ ਵੱਡਾ ਨੁਕਸਾਨ ਹੋ ਗਿਆ ਬਾਈ, ਕਿੰਨਾ ਘਾਟਾ ਪੈ ਗਿਆ ਜੀ?
ਇਹ ਘੱਟ ਘੱਟ
ਕਿੱਲੇ ਦਾ ਕਿੰਨਾ ਤਾਂ ਨਫਾ ਤੈਨੂੰ ਇਹਦਾ?
ਮੰਨ ਕੇ ਚਲੋ ਸੱਠ ਹਜ਼ਾਰ ਦੀ ਕਣਕ ਤਾਂ ਹੁੰਦੀ ਹੋਈ ਕਿੱਲੇ ਮਤੇ, ਏਕੜ ਮਤੇ ਦਸ ਪੰਦਰਾਂ ਹਜ਼ਾਰ ਦੀ ਤੂੜੀ ਹੁੰਦੀ ਹੈ ਜੀ।
ਸੱਠ ਹਜ਼ਾਰ ਪਰ ਏਕੜ ਦੀ ਹੈ ਨਾ। ਹੂੰ ਹੂੰ ਤੇ ਸਾਰੀ ਸੜ ਗਈ ਹੁਣ, ਬੜੀ ਆਸ ਹੋਣੀ ਤੁਹਾਨੂੰ ਤਾਂ।
ਸੜ ਗਿਆ ਹਾਂ ਜੀ। ਹਾਂ ਜੀ ਹਾਂ, ਠੇਕਾ ਵੀ ਲੈਣਾ ਪੈਂਦਾ ਨਾ ਵਿੱਚ ਤੇ, ਠੇਕੇ ਵੀ ਹੈ ਜੀ ਦੋ ਤਿੰਨ ਕਿੱਲੇ।
ਹੂੰ ਹੂੰ ਤੇ ਬੜਾ ਔਖਾ ਲੱਗ ਰਿਹਾ ਬਾਈ ਸਮਾਂ ਇਹ।
ਬਾਕੀ ਕਰਜ਼ ਵੀ ਚੱਕਿਆ ਵਾ ਥੋੜਾ ਬਹੁਤਾ ਬੈਂਕ ਤੇ।
ਹਾਂ,
ਕਰਜ਼ਾ ਵੀ ਲਿਆ ਹੋਇਆ।
ਹਾਂ, ਬੈਂਕ
ਬੈਂਕ ਤੇ ਹੈਗਾ ਜੀ।
ਕਿੰਨਾ?
ਗ੍ਰਾਮੀਣ ਬੈਂਕ ਤੇ
ਗ- ਹੈ ਡੇਢ ਕੁ ਲੱਖ ਰੁਪਏ।
ਡੇਢ ਲੱਖ।
ਡੇਢ ਲੱਖ ਰੁਪਇਆ।
ਉਹ ਵੀ ਇਹੀ ਆਸ ਸੀ ਕਿ ਕਣਕ ਵੇਚ ਕੇ ਫਿਰ ਉਹ ਮੈਂ
ਹਾਂ,
ਵਿੱਚ ਦੀ ਦੇ ਹੋਊਗੇ ਜੀ, ਕਦੇ ਵੀ ਦੇ ਹੋਊਗੇ ਜੀ।
ਹੂੰ
ਠੇਕੇ 'ਤੇ ਜ਼ਮੀਨ ਲੱਤੀ ਵੀ ਤੇ ਉਹਦੇ ਕਰਕੇ।
ਹੁਣ ਹੋਰ ਕਰਜ਼ਾ ਚੜ ਗਿਆ ਫਿਰ ਸਿਰ ਤੇ।
ਉਹਦਾ ਚੜੂਗੇ ਜੀ, ਹੁਣ ਕਿਆ ਕਰੀਏ।
ਬਿਲਕੁਲ, ਸਾਡੇ ਨਾਲ ਪਿੰਡ ਵਾਸੀ ਸਾਡੇ ਨਾਲ ਨੇ ਬਾਈ ਜੀ, ਬਹੁਤ ਭਾਵੁਕ ਨੇ ਬਾਈ, ਕਿਉਂਕਿ ਜਦੋਂ ਬੰਦੇ ਦੇ ਸਾਹਮਣੇ ਨਾ ਪੱਕੀ ਹੋਈ ਕਣਕ ਸੜ ਜੇ ਤਾਂ ਬਹੁਤ ਵੱਡਾ ਦੁੱਖ ਹੁੰਦਾ ਹੈ।
ਹਾਂਜੀ ਹਾਂ, ਆਹ ਦੇਖੋ ਬੱਲਾ
ਤਾਂ ਕਿੰਨਾ ਕੁ ਵੱਡਾ ਲੱਗਦਾ ਨੁਕਸਾਨ ਜਿਹੜਾ। ਬਾਈ ਕੋਈ ਗੱਲ ਨਹੀਂ, ਰੋਣਾ ਨਹੀਂ ਹੈ ਵੀਰ, ਤੇਰੇ ਨਾਲ ਹੈ ਸਾਰੇ ਪਿੰਡ ਇਲਾਕੇ ਦੇ ਨਾਲ ਹੈ, ਰੋਣਾ ਨਹੀਂ ਹੈ, ਟੈਨਸ਼ਨ ਨਾ ਲਓ ਤੁਸੀਂ, ਤੁਹਾਡੇ ਨਾਲ ਪੂਰਾ ਇਲਾਕਾ, ਜਿੰਨੇ ਵੀ ਪੰਜਾਬੀ ਵੇਖ ਰਹੇ ਨੇ।
ਦੇਖੋ, ਇਹਨੇ ਇਹਨੇ ਵੀਰ ਨੇ ਆਪਣਾ ਉਹਦਾ ਆਪਣਾ ਅਹ, ਜ਼ਮੀਨ ਦਾ ਰੈਂਟ ਉਹ ਵੀ ਭਾਨਾ ਠੇਕਾ, ਜੋ ਠੇਕਾ ਚੱਲਦਾ ਆਪਣੀ ਦੀ ਖੁਦ ਇਹੀ ਵੀ ਗੁਜ਼ਾਰਾ ਕਰਦਾ ਤਾ।
ਹੂੰ ਹੂੰ ਹੂੰ
ਬੈਂਕ ਤੇ ਲੋਨ ਵੀ ਹੈ ਥੋੜਾ ਬਹੁਤ।
ਰੋਣੀ ਨਹੀਂ ਵੀਰ, ਰੋਣਾ ਨਹੀਂ, ਰੋਣਾ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਟੈਨਸ਼ਨ ਨਾ ਲਓ, ਸਾਰਾ ਇਲਾਕਾ ਤੁਹਾਡੇ ਨਾਲ ਹੈ, ਇਲਾਕੇ ਦੇ ਲੋਕ ਵੀ ਤੁਹਾਡੀ ਮਦਦ ਕਰਨਗੇ, ਠੀਕ ਹੈ ਨਾ, ਬੇਫਿਕਰ ਹੋ ਜਾਓ। ਹੁਣ ਰੋ ਕੇ ਕੁਛ ਨਹੀਂ ਬਣਨਾ, ਜਿਹਨੇ ਕੋਈ ਗਲਤੀ ਕਰਨੀ ਸੀ, ਜਿਹਨੇ ਕੋਈ ਸ਼ਰੀਕਬਾਜੀ ਕਰਨੀ ਸੀ, ਜਿਹਨੇ ਕੋਈ ਅੱਗ ਲਾਈ ਹੈ, ਉਹਨੂੰ ਤਾਂ ਉਹਨੂੰ ਨਤੀਜਾ ਪਰਮਾਤਮਾ ਨੇ ਦੇਣਾ, ਠੀਕ ਹੈ ਨਾ।
ਹੁਣ ਆਏ
ਤੁਸੀਂ ਹੌਸਲਾ ਰੱਖੋ, ਕੋਈ ਚੱਕਰ ਨਹੀਂ ਸਾਡੇ।
ਹੁਣ ਭਾਜੀ
ਵੀਰ, ਖੇਤ ਮਾ ਨੂੰ ਤਾਰ ਹੈ ਹੀ ਨਹੀਂ,
ਅੱਛਾ,
ਤਾਰ ਹੈ ਨਹੀਂ,
ਤਾਰ ਹੈ ਹੀ ਨਹੀਂ। ਖੇਤ ਦੇ ਅੱਧ ਦੇ ਵਿੱਚ ਤੇ ਲੱਗੀ ਵੀ ਤੀ ਅੱਗ। ਜਿੱਥੇ ਉਹ ਅੰਕਲ ਆ ਰਹੇ ਦੇਖ ਲਓ ਜੀ, ਉਹਦੇ ਬੈਕ ਸਾਈਡ ਤੇ ਅੱਗ ਲੱਗੀ, ਉੱਥੇ ਕੋਈ ਤਾਰ ਹੀ ਨਹੀਂ ਹੈ।
ਹੂੰ ਹਾਂ ਹੂੰ ਇਹ ਤਾਂ ਮਤਲਬ ਜਾਣ ਬੁੱਝ ਕੇ ਲਾਈ ਹੈ ਬਾਈ।
ਚੱਕਰ ਪਤਾ ਕਿਆ, ਇਹ ਬ- ਇਹ ਬੜੀ ਦੇਣ ਹੈ ਜੀ।
ਇਹ ਇਹ
ਹਾਂ,
ਬੜੀ ਲੈਣ ਹੈ
ਇਹ ਇਹ ਤਾਰਾਂ ਪੂਰੀਆਂ, ਇਹ ਤਾਰਾਂ ਕਸ ਹੋਈਆਂ ਪੂਰੀਆਂ ਇਹਦੀਆਂ।
ਤਾਂ ਬੜੀ ਲਾਈਨ ਹੈ ਜੀ, ਗਿਆਰਾਂ ਹਜ਼ਾਰ ਵੋਲਟ ਦੀ ਲਾਈਨ ਹੈ ਜੀ ਇਹ।
ਇਹ ਤਾਰ ਨਵੀਂ ਪਈ ਹੈ ਹੁਣ,
ਅੱਛਾ,
ਇਹ ਇਹਦੇ ਕਹਿੰਦਾ ਅੱਗ
ਬੜੀ ਲੈਣ ਹੈ।
ਇਹ ਤਾਂ ਮਤਲਬ ਕਿ ਪੂਰਾ ਤੁਹਾਨੂੰ ਖਸਾ ਹੀ ਹੈ ਕਿ ਕਿਤੇ ਨਾ ਕਿਤੇ ਇਹ ਲਾਈ ਹੋ ਗਈ ਆ।
ਜੇ ਇਹਦੇ ਅੱਗ ਲੱਗਦੀ ਨਾ, ਉਹ ਖੇਤ ਜਾਲ ਹੁੰਦਾ ਜੀ ਪਹਿਲਾਂ।
ਪਰਿਵਾਰ ਨੂੰ ਲੱਗ ਗਿਆ ਪਤਾ ਘਰ?
ਹਾਂ ਜੀ,
ਜੀ ਹਾਂ,
ਕੌਣ ਕੌਣ ਹੈ ਬਾਈ ਘਰ 'ਚ?
ਸਾਰਾ ਪਰਿਵਾਰ ਆਇਆ, ਫਾਰਮ ਗ੍ਰੇਟ ਆਈ, ਸਭ ਕੁਝ ਆਇਆ।
ਸਾਰਾ ਪਰਿਵਾਰ ਤਾਂ ਜੀ ਹੁਣੇ ਗਏ ਹੈ ਜੀ।
ਹੂੰ ਕੋਈ ਨਹੀਂ ਬਾਈ, ਰੋਣਾ ਨਹੀਂ ਹੈ, ਠੀਕ ਹੈ ਨਾ, ਤੇਰੇ ਨਾਲ ਹੈ ਅਸੀਂ ਸਾਰੇ, ਸਾਡੇ ਪੰਜਾਬ ਦੇ ਲੋਕ ਤੁਹਾਡੇ ਨਾਲ ਨੇ, ਠੀਕ ਹੈ ਨਾ, ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਇਹ ਸਾਡੇ ਲੋਕ ਮਦਦ ਕਰਨਗੇ, ਕਿਉਂਕਿ ਪਹਿਲਾਂ ਵੀ ਬਹੁਤ ਲੋਕਾਂ ਦੀ ਜਿੱਥੇ ਵੀ ਫਸਲਾਂ, ਭਾਵੇਂ ਲੰਪੀ ਸਕਿਨ ਬਿਮਾਰੀ ਪਈ ਹੈ ਕਿਸੇ ਫਸਲ ਨੂੰ, ਭਾਵੇਂ ਕੋਈ ਪਹਿਲਾਂ ਸੜੀ ਹੈ ਕਣਕ, ਤਾਂ ਬਹੁਤ ਲੋਕ ਮਦਦ ਕਰਨ ਵਾਸਤੇ ਆਏ ਨੇ। ਤਾਂ ਹੋਰ ਕਿੰਨੀ ਕੁ ਜ਼ਮੀਨ ਤੁਹਾਡੇ ਕੋਲ?
ਬੈਈ ਦੀ ਜੀ।
ਤਿੰਨ ਕਿੱਲੇ ਜੀ।
ਆਹੀ ਜ਼ਮੀਨ ਹੈ ਜੀ ਬਸ।
ਜਿੰਨੇ ਦਰਸ਼ਕ ਸਾਡੇ ਦੇਖ ਰਹੇ ਨੇ, ਵੱਧ ਤੋਂ ਵੱਧ ਇਹ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਤਿੰਨ ਏਕੜ ਹੀ ਇਸ ਕਿਸਾਨ ਕੋਲ ਜ਼ਮੀਨ ਸੀ, ਜੋ ਕਿ ਕਿਸੇ ਸ਼ਰੀਕ ਨੇ ਅੱਗ ਲਾ ਦਿੱਤੀ, ਕਣਕ ਸੜ ਕੇ ਸੁਆਹ ਹੋ ਗਈ, ਭੁੱਬਾ ਮਾਰ ਕਿਸਾਨ ਰੋ ਰਿਹਾ। ਕੋਈ ਵਿਰਲਾ ਹੀ ਹੋਵੇਗਾ ਜਿਹੜਾ ਖਬਰ ਸ਼ੇਅਰ ਨਹੀਂ ਕਰੇਗਾ। ਤੇ ਜਿੰਨੇ ਸਮਾਜ ਸੇਵੀ ਨੇ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕਰਨ ਵਾਸਤੇ ਪਹੁੰਚੋ। ਰੁੜਕੀ ਖਾਮ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਤਿਊੜ ਨਜ਼ਦੀਕ। ਤਾਂ ਬਹੁਤ ਵੱਡਾ ਨੁਕਸਾਨ ਹੋਇਆ ਬਾਈ ਦਾ। ਤਾਂ ਸਰਕਾਰ ਦੇ ਉੱਤੇ ਕਿੰਨੀ ਕੁ ਆਸ ਲੱਗਦੀ ਮੁਆਵਜ਼ੇ ਦੀ, ਕਿਉਂਕਿ ਸਰਕਾਰ ਵਾਰ-ਵਾਰ ਕਹਿ ਰਹੀ ਹੈ ਕਿ ਅਸੀਂ ਮੁਆਵਜ਼ਾ ਵੀ ਦੇਵਾਂਗੇ।
ਅਸੀਂ ਸਰਕਾਰ ਨੂੰ ਰਿਪੋਰਟ ਦਵਾਂਗੇ। ਸਰਕਾਰ ਫਾਇਰ ਬ੍ਰਿਗੇਡ ਹੈ, ਸਭ ਕੁਝ ਉਹਦੇ 'ਚ ਮੈਂਸ਼ਨ ਹੋਇਆ ਹੈ।
ਹੂੰ ਹੂੰ ਹੂੰ
ਆਈ ਹੈ ਗੱਡੀਆਂ, ਇੱਕ ਗੱਡੀ ਆਈ ਹੈ, ਉਹਨੇ ਜਿੰਨੀ ਬੁਝੋਈ ਹੈ ਬੁਝੋਤੀ ਹੈ, ਬਾਕੀ ਗਾਹਾਂ ਅੱਗ ਨਹੀਂ ਪਹੁੰਚੀ।
ਹੂੰ
ਉਹ ਪੂਰਾ ਮਾਣ ਹੈ ਸਰਕਾਰ ਦੇ ਉੱਪਰ ਜੋ ਕਰੂਗੀ।
ਲੋਕਾਂ ਦੇ ਵੀ ਹੈ, ਆਪਣੇ ਪੰਜਾਬੀਆਂ ਦੇ ਮਾਣ ਹੈ ਬਾਈ, ਜਿਸ ਤਰੀਕੇ ਨਾਲ ਬਾਈ ਅੱਜ ਭਾਵੁਕ ਹੋਏ ਹੈ ਨਾ, ਕਰਨਗੇ ਮਦਦ ਲੱਗਦਾ।
ਹੈਗਾ ਜੀ, ਹੈਗਾ ਹੈਗਾ ਪੂਰਾ ਪੂਰਾ ਭਾਜੀ, ਪੂਰੇ ਬੰਦੇ।
ਸਾਰੇ ਮਦਦ ਕਰਦੇ ਆ ਜੀ, ਪੂਰਾ ਮਾਣ ਹੈ ਜੀ ਉਹਨਾਂ ਤੇ ਵੀ ਸਾਡੀ ਵੀ ਮਦਦ ਹੋਏਗੀ ਜੀ ਜ਼ਰੂਰ।
ਹੂੰ ਤਾਂ ਬਾਈ ਜੀ, ਤੁਹਾਨੂੰ ਪਤਾ ਕਿਵੇਂ ਲੱਗਿਆ ਜਦੋਂ ਤੁਸੀਂ ਘਰ ਸੀ, ਕਿਵੇਂ ਕਿੱਥੇ ਸੀ?
ਮੈਂ ਤਾਂ ਦੋ ਤਿੰਨ, ਇੱਕ ਇਹ ਮੁੰਡੇ ਨੇ ਫੋਨ ਕਰਿਆ ਜੀ, ਇੱਕ ਭਈਆਂ ਨੇ ਫੋਨ ਕਰਿਆ ਉੱਧਰ ਤੇ, ਕਹਿੰਦੇ ਅੱਗ ਲੱਗੀ ਗਈ ਖੇਤ।
ਹੂੰ ਹੂੰ
ਜਿੰਨੇ ਮੈਂ ਟਰੈਕਟਰ ਦੇ ਕਹਾ ਇਹਨੂੰ ਤਾਂ ਅੱਗ ਉਸ ਪਰ ਕਹਾਂ ਚਲੇ ਗਈ ਸੀ।
ਜਦ ਨੂੰ ਤਾਂ ਉਰੇ ਪਹੁੰਚੇ ਜੀ ਸਾਰੀ
ਅੱਛਾ,
ਆ ਤਾਂ ਗੱਡੀ ਆਈ ਹੈ,
ਇਹ ਸੁਆਹ ਹੋ ਗਈ।
ਇਹਦਾ ਇਹਦਾ ਘਰ ਇੱਕ ਫਾਦਰ ਸਾਹਿਬ, ਇੱਕ ਮੰਮੀ ਹੈ, ਇੱਕ ਮੇਰੇ ਘਰ, ਤਿੰਨ ਨਿਆਣੇ ਮੇਰੇ ਕੋਲ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬਾਈ? ਹੂੰ ਸਾਰਾ
ਦੋ ਕੁੜੀਆਂ ਜੀ,
ਛੋਟੇ ਬੱਚੇ ਹੈ।
ਬਹੁਤ ਕਰਜ਼ਾ ਵੀ, ਛੋਟੇ ਬੱਚੇ।
ਹਾਂ।
ਹਾਂਜੀ ਹਾਂ, ਦੋ ਕੁੜੀਆਂ ਜੀ, ਇੱਕ ਮੁੰਡਾ ਹੈ। ਬੱਚੇ ਹੈ ਜੀ, ਕੁੜੀ ਇੱਕ ਛੇ ਕੁ ਸਾਲ ਦੀ ਹੈ ਜੀ, ਇੱਕ ਚਾਰ ਦੀ ਹੈ ਤੇ ਮੁੰਡਾ ਇਹ ਛੋਟਾ ਜੀ, ਉਹ ਸਾਲ ਕੁ ਦੇ ਕਰੀਬ ਦਾ ਜੀ। ਹਾਂਜੀ।
ਤਾਂ ਬਾਈ ਜੀ, ਜਿਹੜੇ ਲੋਕ ਦੇਖ ਰਹੇ ਨੇ, ਸਾਡੇ ਦਰਸ਼ਕ ਨੇ, ਲੱਗਦਾ ਕਿਤੇ ਆਸ ਕੀ ਮਦਦ ਕਰਨਗੇ? ਕਿਉਂਕਿ ਪਹਿਲਾਂ ਮਦਦ ਕੀਤੀ ਹੈ ਤੁਹਾਡੇ ਤੇ, ਕੀ ਲੱਗਦਾ ਜੀ ਸਰ?
ਸਰਕਾਰ ਦਾ ਜੋ ਵਾਜਬ ਸਰਕਾਰ ਇਹਨਾਂ ਨੂੰ ਦੇ ਦੇਵੇ।
ਸਰਕਾਰ ਦਾ ਤਾਂ ਭਾਜੀ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਹੁਣ ਤੱਕ ਮੁਆਵਜ਼ਾ ਮਿਲਿਆ। ਸਰਕਾਰ ਭਾਵੇਂ ਅਕਾਲੀ ਦਲ
ਬਾਈ ਜੀ
ਕੋਸ਼ਿਸ਼
ਦੀ ਹੈ,
ਬਾਈ ਜੀ
ਕਰੂੰਗਾ ਭਾਈ ਕਿਤੇ।
ਕਾਂਗਰਸ ਦੀ ਹੈ, ਭਾਵੇਂ ਆਮ ਆਦਮੀ ਪਾਰਟੀ।
ਸਰਕਾਰ ਸਰਕਾਰ ਹੁਣ ਪਿੱਛੇ ਜਾ ਵੀਰ, ਜੀਰੀ ਦਾ ਕਿੰਨਾ ਨੁਕਸਾਨ ਹੋਇਆ ਤਾ ਜਦ ਹੜ੍ਹ ਆਏ ਤੇ ਸੈਟੇਲਾਈਟ ਨਾਲ ਕਹਿੰਦੇ ਤੇ ਵੀ ਹਾਂ ਇੱਥੇ ਆਪਾਂ ਹੜ੍ਹ ਆ ਗਿਆ, ਇੱਥੇ ਹੜ੍ਹ ਆ ਗਿਆ, ਜੀਰੀ ਦਾ ਕਿੰਨਾ ਨੁਕਸਾਨ, ਕਈਆਂ ਦੇ ਤਾਂ ਜੀਰੀ ਲੱਗੀ ਵੀ ਨਹੀਂ।
ਹਾਂ ਹੂੰ ਹੂੰ ਹੂੰ
ਠੀਕ ਹੈ ਜੀ, ਹੁਣ ਅੱਜ ਨਹੀਂ ਸੈਟੇਲਾਈਟ ਨਾਲ ਦਿਖਿਆ ਉੱਪਰ ਇਹਨਾਂ ਨੂੰ ਵੀ ਇੱਥੇ ਕਿਆ ਹੋਇਆ।
ਹੂੰ ਹੂੰ ਹੂੰ
ਜੇ ਦੇਖਣਾ ਚਾਹਾਂ ਉਹ ਦੇਖ ਵੀ ਸਕਦੇ ਬੰਦੇ ਕਿਹਨਾਂ ਨੇ ਅੱਗ ਲਾਈ ਹੈ, ਕਿਉਂਕਿ ਟਰੇਸ ਹੋ ਜਾਂਦਾ ਸਾਰਾ ਕੁਝ ਵੀ ਇਹ ਏਰੀਆ ਵਿੱਚ।
ਹੂੰ ਹਾਂ, ਜਿਹੜੇ ਪਿੰਡਾਂ ਦੇ ਕੈਮਰੇ, ਜਿਹੜੇ ਪਿੰਡਾਂ ਦੇ ਕੈਮਰੇ ਵੀ।
ਹਾਂ ਹਾਂ ਹਾਂਜੀ ਹਾਂ, ਉਹ ਕੈਮਰੇ ਨਾਲ ਵੀ ਤੇ
ਹਾਂ
ਇਹ ਕਰੀਬਨ ਤੁਸੀਂ ਨਿਗਾਹ ਮਾਰ ਕੇ ਦੇਖੋ,
ਨੰਬਰ ਵੀ ਟਰੇਸ ਹੋ ਜਾਂਦਾ ਵੀ ਉਹ
ਹਾਂ
ਵੀਹ ਕਿੱਲਿਆਂ ਦੇ ਉੱਪਰ ਅੱਗ
ਬੰਦਿਆਂ ਵਾ ਕਿਹੜਾ ਤਾ, ਵੀ ਇਹ
ਹਾਂ, ਉਹ ਡੰਪ
ਲੱਗ ਗਈ।
ਏਰੀਆ ਵਿੱਚ ਕਿਹੜਾ ਚੱਕ ਸਕਦੇ ਐ।
ਲਾ ਕੇ ਚੱਕ ਚੱਕ ਹੋ ਸਕਦਾ। ਹੂੰ
ਭਾਜੀ ਕਈ ਬੰਦਿਆਂ ਨੇ ਤੂੜੀ ਤਿਆਰ ਕਰ, ਤੂੜੀ ਵੀ ਖਰਾਬ ਹੋ ਗਈ।
ਪਰ।
ਅੱਛਾ।
ਦਸ ਦਸ ਹਜ਼ਾਰ ਰੁਪਏ ਤੂੜੀ ਕਿੱਲੇ ਤੇ ਵਿਕਣੀ ਹੁੰਦੀ ਸਾਰਾ।
ਆਹ ਦੇਖੋ ਜੀ, ਸਾਰੇ ਹੀ ਪਾਸੇ ਜਲ ਗਿਆ।
ਹੂੰ
ਕਿੰਨੇ ਕਿੱਲੇ ਹੋਣੇ ਬਈ ਇਹ?
ਇਹ ਕਰੀਬਨ ਵੀਹ ਪੱਚੀ ਕਿੱਲਿਆਂ ਦੇ ਵਿੱਚ ਨੂੰ ਅੱਗ ਪੈ ਚੁੱਕੀ ਹੈ ਜੀ। ਪੰਜ ਗ੍ਰੇਡ ਅਗਰ ਨਾ ਆਂਦੀ ਜੀ, ਇਹ ਪਿੰਡ ਦੇ ਵਿੱਚ ਅੱਗ ਚਲੇ ਜਾਣੀ ਦੀ ਹੈ।
ਹਲੇ ਪਰਾਂ ਅੱਗ ਵੱਧ ਰਹੀ, ਉਹ ਦੇਖੋ ਪਰਾਂ, ਉਹ ਦੇਖੋ ਪਰਾਂ ਖੇਤ ਖਾਲੀ ਪਈ, ਅੱਗ
ਆਹ ਦੇਖੋ, ਆਹ ਦਿਖਾਓ ਜੀ, ਉਹ
ਬਿਲਕੁਲ, ਮੈਂ ਨਾਲ ਦੀ ਨਾਲ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜ਼ੂਮ ਕਰਕੇ ਦਿਖਾ ਦਿਓ ਕਿ ਅਜੇ ਵੀ ਅੱਗ ਜਿਹੜੀ ਕਈ ਜਗ੍ਹਾ ਲੱਗੀ ਹੋਈ ਹੈ, ਭਾਵੇਂ ਫਾਈਵ ਗ੍ਰੇਡ ਦੀ ਗੱਡੀ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਿਸਾਨ ਆਪਣੇ ਤੌਰ ਤੇ ਜ਼ੂਮ ਕਰਕੇ ਦਿਖਾ ਦਿਓ ਕਿ ਕਿਵੇਂ ਤੁਸੀਂ ਦੇਖੋ ਅਜੇ ਵੀ ਆਪਣੇ ਤੌਰ ਤੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਅੱਗੇ ਤੂੜੀ ਫਿਰ ਪਈ ਹੈ, ਫਿਰ ਸਾਹਮਣੇ ਤੂੜੀ ਦੇ ਉੱਤੇ ਕੈਮਰਾ ਮਾਰ ਦਿਓ, ਉਧਰ ਪਾਸੇ ਤੂੜੀ ਪਈ ਹੈ ਪਰਲੇ ਪਾਸੇ ਕਿਸਾਨ ਦੀ, ਤਾਂ ਉਹ ਉਹ ਤੂੜੀ ਵੀ ਜਿਹੜੀ ਸੜ ਕੇ ਸੁਆਹ ਹੋ ਸਕਦੀ ਹੈ।
ਵੱਧ ਰਹੀ ਹੈ। ਉਹਦੇ ਨਾਲ ਬੁਝੋ ਰਿਹਾ ਕਿਸਾਨ, ਬੁਝੋ ਰਿਹਾ। ਫੇਰ ਬਣ ਰਹੀ ਤੂੜੀ, ਤੂੜੀ ਬਣਨੇ ਨੂੰ ਪਈ ਹੈ।
ਤਾਂ ਉਸ ਤੋਂ ਪਹਿਲਾਂ ਸਰਕਾਰ ਨੂੰ ਚਾਹੀਦਾ ਕਿਤੇ ਨਾ ਕਿਤੇ ਇਹਨਾਂ ਮਜਬੂਰ ਕਿਸਾਨਾਂ ਦੀ, ਜਿਨ੍ਹਾਂ ਦਾ ਅੱਜ ਵੱਡਾ ਨੁਕਸਾਨ ਹੋਇਆ, ਤਾਂ ਇੱਕ ਬਹੁਤ ਭਾਵੁਕ ਪਲ ਨੇ, ਦੁੱਖ ਭਰੀ ਖਬਰ ਹੈ ਜਿਸ ਨੂੰ ਲੈ ਕੇ ਅੱਜ ਇਹ ਕਿਸਾਨ ਭੁੱਬਾ ਮਾਰ ਕੇ ਰੋ ਰਿਹਾ ਹੈ। ਤੁਸੀਂ ਦੇਖੋ ਕਿ ਇਹ ਪੂਰਾ ਸਮਾਣਾ ਸੜ ਕੇ ਸੁਆਹ ਹੋ ਗਿਆ। ਤਾਂ ਇਹ ਤੁਸੀਂ ਦੇਖੋ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਦਿਖਾ ਦਿਓ,
ਦਾਣੇ ਦੇਖੋ,
ਤਾਂ ਆਹ ਦੇਖੋ ਕਿ ਕਿਵੇਂ ਇਹ ਸੜ ਕੇ ਸਵਾਹ ਹੋ ਗਏ ਬਿਲਕੁਲ ਦਾਣੇ। ਤੁਸੀਂ ਦੇਖੋ ਕਿ ਨਾਲ ਦੀ ਨਾਲ ਤਸਵੀਰ ਦਿਖਾਉਂਦੇ ਆ ਕਿ ਕਿੰਨੀ ਮੋਟੀ ਕਣਕ ਸੀ, ਕਿ ਇਹ ਬਹੁਤ ਵਧੀਆ ਜਿਹੜੀ ਲੱਗ ਰਹੀ ਹੈ ਕਿ ਫਸਲ ਇਹਦੇ ਵਿੱਚ ਕਣਕ ਦੀ ਹੋਈ ਹੋਏਗੀ, ਪਰ ਜਿਹੜੀ ਇਹ ਸੜ ਕੇ ਸੁਆਹ ਹੋਈ ਹੈ, ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਇਸ ਵੀਰ ਦਾ ਹੋਇਆ। ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਵੀ ਕਰਿਓ ਤੇ ਜਿੰਨੇ ਵੀ ਸਮਾਜ ਸੇਵੀ ਨੇ ਇਲਾਕੇ ਦੇ ਨੇ ਤਾਂ ਇਸ ਵੀਰ ਦੀ ਮਦਦ ਕਰਨ ਵਾਸਤੇ ਜ਼ਰੂਰ ਪਹੁੰਚਿਓ। ਪੂਰੀ ਦੀ ਨਾਲ ਦੀ ਨਾਲ ਬਾਈ ਦਾ ਐਡਰੈਸ ਵੀ ਦਵਾਂਗੇ। ਪਹਿਲੀ ਗੱਲ ਤਾਂ ਨਿਊ ਚੰਡੀਗੜ੍ਹ ਦੇ ਵਿੱਚ ਕਰੋੜਾਂ ਰੁਪਈਆ ਜ਼ਮੀਨਾਂ ਦਾ ਰੇਟ ਹੋ ਚੁੱਕਾ ਹੈ। ਬਾਹਰ ਪੰਜਾਬ ਦੇ ਲੋਕਾਂ ਨੂੰ ਬਾਅਦ 'ਚ, ਪਹਿਲਾਂ ਨਿਊ ਚੰਡੀਗੜ੍ਹ ਦੇ ਇਲਾਕੇ ਦੇ ਲੋਕਾਂ ਨੂੰ ਚਾਹੀਦਾ ਕਿ ਵੱਡੇ ਵੱਡੇ ਜਗ੍ਹਾ ਲੰਗਰ ਲਾਣੇ ਨਾਲੋਂ, ਹੋਰ ਜਗ੍ਹਾ ਮਦਦ ਕਰਨੇ ਨਾਲੋਂ, ਪੂਰੇ ਪੰਜਾਬ ਭਰ ਦੇ ਵਿੱਚ ਜਾਂਦੇ ਨੇ ਮਦਦ ਕਰਨ ਵਾਸਤੇ, ਪਰ ਅੱਲਾ ਆਪਣੇ ਇਲਾਕੇ ਦੇ ਲੋਕਾਂ ਨੂੰ ਸੰਭਾਲੋ, ਆਪਣੇ ਇਲਾਕੇ ਦੇ ਕਿਸਾਨਾਂ ਨੂੰ ਸੰਭਾਲੋ। ਇਹ ਵੀਰ ਦੀ ਮਦਦ ਜ਼ਰੂਰ ਕਰਨੀ ਹੈ। ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ ਤਾਂ ਇਹ ਵੀਰ ਦੀ ਮਦਦ ਕਰਨ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਤਿੰਨ ਏਕੜ ਜ਼ਮੀਨ ਸੀ, ਬੜੇ ਮੁਸ਼ਕਲ ਦੇ ਨਾਲ ਇਹਨਾਂ ਨੇ ਫਸਲ ਪਾਲੀ ਹੈ। ਬੜੇ ਮੁਸ਼ਕਲ ਦੇ ਨਾਲ ਦੱਸਿਆ ਜਾ ਰਿਹਾ ਕਿ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ, ਪਰ ਅੱਜ ਵੀਰ ਆਪਣੀ ਜਦੋਂ ਕਣਕ ਸੜੀ ਹੈ ਤਾਂ ਇੱਕ ਭਾਵੁਕ ਪਲ ਨੇ, ਰੋ ਰਿਹਾ, ਅੱਖਾਂ ਦੇ ਵਿੱਚ ਹੰਝੂ ਨੇ। ਤਾਂ ਉਮੀਦ ਕਰਦੇ ਹਾਂ ਕਿ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ ਉਹ ਜ਼ਰੂਰ ਮਦਦ ਕਰਨ ਵਾਸਤੇ ਆਉਣਗੇ। ਦੇਖਦੇ ਹਾਂ, ਸਰਕਾਰਾਂ ਵਾਰ-ਵਾਰ ਵਾਅਦੇ ਕਰਦੀਆਂ ਨੇ, ਪਿਛਲੀਆਂ ਵੀ ਸਰਕਾਰਾਂ ਅਕਾਲੀ ਦਲ, ਕਾਂਗਰਸ, ਹੁਣ ਆਮ ਆਦਮੀ ਪਾਰਟੀ ਵੀ ਇਹੀ ਦਾਅਵੇ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ, ਪਰ ਕਦੋਂ ਮੁਆਵਜ਼ਾ ਆਏਗਾ ਪਤਾ ਹੀ ਨਹੀਂ ਲੱਗਦਾ। ਕਿੰਨੇ ਸਾਲ ਬੀਤ ਗਏ ਕਿਸਾਨਾਂ ਨੂੰ, ਕਿਸੇ ਨੂੰ ਪੰਜ ਸੌ ਰੁਪਏ ਮੁਆਵਜ਼ਾ, ਕਿਸੇ ਨੂੰ ਅੱਠ ਸੌ ਰੁਪਏ ਮੁਆਵਜ਼ਾ। ਪਰ ਸਾਡੇ ਜਿਹੜੇ ਵੀਰ ਨੇ, ਦਰਸ਼ਕ ਨੇ, ਉਹ ਜ਼ਰੂਰ ਮਦਦ ਕਰਨ ਵਾਸਤੇ ਪਹੁੰਚੋ, ਜਿਹਦੇ ਨਾਲ ਕਿ ਇਸ ਵੀਰ ਨੂੰ ਹੌਸਲਾ ਮਿਲ ਸਕੇ। ਪਿੱਛੇ ਪਰਿਵਾਰ ਦੇ ਵਿੱਚ ਬੱਚੇ ਛੋਟੇ ਨੇ, ਪਰਿਵਾਰ ਦੇ ਵਿੱਚ ਕੋਈ ਹੋਰ ਗੁਜ਼ਾਰਾ ਨਹੀਂ ਕਰਨ ਵਾਸਤੇ। ਤੇ ਉਮੀਦ ਕਰਦੇ ਹਾਂ ਜਿੰਨੇ ਦਰਸ਼ਕ ਦੇਖ ਰਹੇ ਨੇ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਵੀਰ ਦੇ ਰੁੜਕੀ ਖਾਮ ਪਿੰਡ ਜੋ ਮੋਹਾਲੀ ਜ਼ਿਲ੍ਹੇ ਦਾ ਹੈ, ਉਹ ਜਗ੍ਹਾ ਉੱਤੇ ਪਹੁੰਚੋ। ਐਡਰੈਸ ਪੂਰਾ ਤੁਹਾਨੂੰ ਦੇ ਦਿੱਤਾ ਹੈ, ਕੰਟੈਕਟ ਨੰਬਰ ਵੀ ਤੁਹਾਨੂੰ ਦਵਾਂਗੇ, ਜਿਹਦੇ ਨਾਲ ਕਿ ਤੁਸੀਂ ਸਿੱਧੀ ਮਦਦ ਜਿਹੜੀ ਆਣ ਕੇ ਕਰ ਸਕਦੇ ਹੋ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।